ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ gallankhetan Diya ਤੇ ਅੱਜ ਆਪਾਂ ਜਿਹੜੀ ਗੱਲ ਕਰਨ ਲੱਗੇ ਹਾਂ ਬਤਾਊਆਂ ਬਾਰੇ। ਤੇ ਬੈਂਗਣ ਦੀ ਜਿਹੜੀ ਇਹ ਵੈਰਾਈਟੀ ਆਪਣੀ ਲੱਗੀ ਹੋਈ ਹੈ ਨਵ ਕਿਰਨ, ਨਵ ਕਿਰਨ ਵੈਰਾਈਟੀ ਹੈ ਜੀ ਇਹ। ਤੇ ਇਹ ਜਿਹੜੀ ਆਪਾਂ ਵੀਹ ਫਰਵਰੀ ਨੂੰ ਇਹਦੀ ਆਪਾਂ ਨੇ ਟਰਾਂਸਪਲਾਂਟ ਕਰੀ ਸੀ, ਪਨੀਰੀ ਲਾਈ ਸੀ, ਤੇ ਅੱਜ ਹੋ ਗਈ ਆਪਣੀ ਤਿੰਨ ਜੂਨ। ਤਕਰੀਬਨ ਲਾ ਲਓ ਵੀ ਸਾਢੇ ਕੁ ਤਿੰਨ ਮਹੀਨੇ ਦਾ ਇਹ ਫਸਲ ਹੋਈ ਹੋਈ ਹੈ। ਤੇ ਬੂਟਿਆਂ ਦੀ growth ਪ੍ਰੋਪਰ ਹੋ ਚੁੱਕੀ ਹੈ। ਤਕਰੀਬਨ ਆਪਣਾ ਪੰਜ ਫੁੱਟ ਦਾ ਫਾਸਲਾ ਸੀ, ਆਪਾਂ ਤੁਹਾਨੂੰ ਮੈਂ ਦੱਸਿਆ ਸੀ, ਬਣਾਇਆ ਹੋਇਆ ਸੀ, ਤੇ ਵਿੱਚ ਹੁਣ ਪੂਰਾ ਕਵਰ ਕਰ ਰਹੇ ਨੇ। ਤੇ ਇਹਦੇ ਵਿੱਚ ਨਾ ਪ੍ਰੋਬਲਮਸ ਜਿਹੜੀਆਂ ਆਪਾਂ ਨੂੰ ਫੇਸ ਕਰਨੀਆਂ ਪੈ ਰਹੀਆਂ ਨੇ, ਉਹਦੇ ਵਿੱਚ ਹੈਗੇ ਜ਼ਿਆਦਾਤਰ ਸੁੰਡੀ ਦੀ, ਸੁੰਡੀ ਦੀ ਇੱਕ ਮਾਈਟ ਦੀ ਜਿਹਨੂੰ ਜੂੰ ਕਹਿੰਦੇ ਨੇ, ਤੇ ਫਲ ਕਾਣਾ ਬਹੁਤ ਪੈਂਦਾ। ਸੋ ਉਹਦੇ ਲਈ ਕਿਤੇ ਕੰਟੀਨਿਊ ਆਪਾਂ ਨੂੰ ਸਪਰੇਹਾਂ ਵਗੈਰਾ ਦੀ ਜਿਹੜੀ ਹੈ ਉਹ ਰੱਖਣਾ ਪੈਂਦਾ ਧਿਆਨ। ਤੇ ਸਪਰੇਹਾਂ ਕਿਹੜੀਆਂ ਉਹ ਵੀ ਤੁਹਾਨੂੰ ਦੱਸਾਂਗੇ। ਤੇ ਜਿਹੜੀ ਇਹ ਵੈਰਾਈਟੀ ਹੈ ਜੀ, ਇਹ ਗੋਲ ਬਤਾਊਂ ਹੁੰਦਾ ਤੇ ਬੈਂਗਣ ਜਿਹੜਾ ਗੋਲ ਆਕਾਰ 'ਚ ਆ ਰਿਹਾ। ਤੇ ਇਸ ਦੇ ਵਿੱਚ ਇਹ ਜ਼ਿਆਦਾਤਰ ਭੜਥਾ ਵਗੈਰਾ ਲਈ ਵਰਤ ਹੁੰਦਾ। ਤੇ ਕਲਰ ਇਹਦਾ ਠੀਕ ਹੁੰਦਾ, ਜ਼ਿਆਦਾ ਡਾਰਕ ਵੀ ਨਹੀਂ ਹੁੰਦਾ। ਇਸ ਟਾਈਮ 'ਤੇ ਫਰੂਟਿੰਗ ਪੂਰੀ ਸਹੀ ਚੱਲ ਰਹੀ ਹੈ। ਤੇ ਇਹਦੇ ਵਿੱਚ ਨਾਲ ਦੀ ਨਾਲ ਖਾਦ ਖੁਰਾਕ ਪਾ ਰਹੇ ਹਾਂ ਆਪਾਂ ਜਿਹੜੀ, ਉਹ ਵੀ ਤੁਹਾਨੂੰ ਦੱਸਾਂਗੇ। ਇਹਦੇ ਵਿੱਚ ਆਪਾਂ ਡੀ ਏ ਪੀ ਅਤੇ ਪੋਟਾਸ਼ ਰਲਾ ਕੇ ਜੜ੍ਹਾਂ ਦੇ ਕੋਲ ਥੋੜ੍ਹਾ ਥੋੜ੍ਹਾ ਰੱਖ ਦਿੰਦੇ ਹਾਂ, ਜਿਵੇਂ ਦੋ ਦੋ ਚਮਚੇ ਲਾ ਲਓ ਹਰੇਕ ਇੱਕ ਬੂਟੇ ਦੇ ਨੇੜੇ ਤੇੜੇ। ਇਹ ਰਿਪੀਟਲੀ ਆਪਾਂ ਕਰਦੇ ਰਹਿੰਦੇ ਹਾਂ ਵੀਹ ਤੋਂ ਪੱਚੀ ਦਿਨਾਂ ਬਾਅਦ। ਉਸ ਤੋਂ ਇਲਾਵਾ ਇਹਨੂੰ ਪੀ ਜੀ ਆਰ, ਕਿਉਂਕਿ ਨਾਈਟ੍ਰੋਜਨ ਦੀ ਕੋਈ ਜ਼ਿਆਦਾ ਇਹਨੂੰ ਲੋੜ ਪੈਂਦੀ ਨਹੀਂ, ਫੰਗਸ ਤੋਂ ਬਚਾ ਕੇ ਰੱਖਣਾ ਹੀ ਆਪਾਂ ਕੋਈ ਜ਼ਿਆਦਾ ਬਿਮਾਰੀ ਤੋਂ, ਕਿਉਂਕਿ ਇਹਦੀ ਥੋੜ੍ਹੀ ਜਿਹੀ ਬੂਟਿਆਂ ਦੀ growth ਰੋਕ ਕੇ ਹੀ ਰੱਖਣੀ ਪੈਂਦੀ ਹੈ, ਕਿਉਂਕਿ ਇਹ ਵੈਰਾਈਟੀ ਜੇ ਜ਼ਿਆਦਾ growth ਕਰ ਜਾਵੇ ਤਾਂ ਫਿਰ ਇਹਨੂੰ ਫਲ ਅਤੇ ਫੁੱਲ ਨਹੀਂ ਪੈਂਦਾ, ਫਿਰ ਇਹਦੇ ਵੱਡੇ ਵੱਡੇ ਦਰਖਤ ਟਾਈਪ ਬਣ ਜਾਣਗੇ ਪਰ ਫਲ ਅਤੇ ਫੁੱਲ ਨਹੀਂ ਚੱਕਣਗੇ। ਇਸ ਟਾਈਮ ਫਰੂਟਿੰਗ ਠੀਕ ਹੈ, ਵਧੀਆ, ਅਤੇ ਆਪਾਂ ਇਹਦੀ ਫਰੂਟਿੰਗ ਤੋੜ ਰਹੇ ਹਾਂ ਅਤੇ ਮਾਰਕੀਟ ਜਾ ਰਿਹਾ। ਮਾਰਕੀਟ ਦਾ ਜਿਹੜਾ ਰੇਟ ਹੈ ਤਕਰੀਬਨ ਫਲਕਚੁਏਸ਼ਨ ਕਰਦਾ ਰਹਿੰਦਾ ਹੁੰਦਾ ਬੜੀਆਂ ਮੰਡੀਆਂ ਦਾ, ਤਕਰੀਬਨ ਤੇਰ੍ਹਾਂ ਬਾਰ੍ਹਾਂ ਤੇਰ੍ਹਾਂ ਰੁਪਈਏ ਦੇ ਨੇੜੇ ਤੇੜੇ ਚੱਲਦਾ ਰਹਿੰਦਾ। ਸੋ ਕਈ ਵਾਰ ਵੱਧ ਜਾਂਦਾ, ਹੇਠਾਂ ਵੀ ਆ ਜਾਂਦਾ, ਦਸ ਰੁਪਏ 'ਤੇ ਵੀ ਆ ਜਾਂਦਾ।
ਤੋਂ ਬਾਅਦ ਸਾਂਭ ਸੰਭਾਲ ਤੇ ਤੁਹਾਨੂੰ ਦਿਖਾਉਂਦੇ ਆਪਾਂ ਪਹਿਲਾਂ ਦਵਾਈਆਂ ਜਿਹੜੀਆਂ ਆਪਾਂ ਇਹਨੂੰ ਕਰਦੇ ਹਾਂ। ਹਾਂਜੀ, ਅਤੇ ਇਹਦੇ ਲਈ ਇੱਕ ਤਾਂ ਆਹ ਦਵਾਈ ਪਾਉਣੀ ਚਿੱਟੀ ਮੱਖੀ ਤੋਂ, ਇਹ ਜੇ ਜੂੰ ਤੋਂ, ਇਹਨੂੰ ਮਾਈਟ ਤੋਂ ਵੀ ਕਹਿ ਦਿੰਦੇ ਹਾਂ, ਅਤੇ ਇਹ ਸਾਲਟ ਹੈ। ਇਸ ਤੋਂ ਇਲਾਵਾ ਇੱਕ ਅਸੀਟਾਪ੍ਰਮਾਈਡ ਇਹ ਪੈਂਦੀ ਹੈ ਜੀ, ਅਤੇ ਨਾਲ ਐਮਾਮੈਕਟਮ ਬੈਂਜੂਏਟ, ਅਤੇ ਉਹਨਾਂ ਨੂੰ ਆਪਾਂ ਵਾਰ-ਵਾਰ ਸਪਰੇਅ ਕਰਦੇ ਰਹਿੰਦੇ ਹਾਂ ਸਮੇਂ ਸਮੇਂ ਸਿਰ ਚੇਂਜ ਕਰਕੇ, ਕਿਉਂਕਿ ਇਹਦੇ ਵਿੱਚ ਇੱਕ ਇਸ ਸਾਲ ਥੋੜ੍ਹੀ ਜਿਹੀ ਪ੍ਰੋਬਲਮ ਜ਼ਿਆਦਾ ਆ ਰਹੀ ਹੈ, ਕਿਉਂਕਿ ਪੁਰੇ ਦੀ ਹਵਾ ਬਹੁਤ ਚੱਲ ਰਹੀ ਹੈ ਅਤੇ ਸੁੰਡੀ ਦੀ ਕਾਫੀ ਪ੍ਰੋਬਲਮ ਹੈ। ਅਤੇ ਇਸ ਤੋਂ ਬਾਅਦ ਜਿਹੜਾ ਆਪਣਾ ਪਛੇਤਾ ਖੇਤ ਲੱਗਿਆ ਹੋਇਆ, ਆਪਾਂ ਤੁਹਾਨੂੰ ਉਹਦੇ 'ਤੇ ਵੀ ਇੱਕ ਵੀਡੀਓ ਬਣਾ ਕੇ ਦਿਖਾਵਾਂਗੇ। ਉਹ ਆਪਣਾ ਬੈਂਗਣ ਦੇ ਵਿੱਚ ਇੰਟਰਕ੍ਰੋਪ, ਸੌਰੀ, ਉਹ ਬੈਂਗਣ ਆਪਣਾ ਪਿਆਜ਼ਾਂ ਦੇ ਵਿੱਚ ਇੰਟਰਕ੍ਰੋਪ ਕੀਤਾ ਹੋਇਆ ਸੀਗਾ, ਅਤੇ ਇਹ ਆਪਾਂ ਨੇ ਗੋਭੀ ਜਿਹੜੀ ਵਾਹੀ ਸੀ ਉਹਦੀ ਜਗ੍ਹਾ ਲਾਇਆ ਸੀ। ਬਾਕੀ ਅੱਗੇ ਕਿਵੇਂ ਇਹ ਫਲ ਫੁੱਲ ਦਿੰਦਾ ਅਤੇ ਕੀ ਪ੍ਰੋਬਲਮ ਹੋਰ ਆਉਂਦੀ ਉਹਨਾਂ ਨਾਲ ਕਿਵੇਂ ਨਜਿੱਠਦੇ ਆ, ਇਹ ਵੀ ਤੁਹਾਨੂੰ ਦੱਸਾਂਗੇ। ਦੇਖਣ ਲਈ ਨਾਲ ਜੁੜੇ ਰਹੋ। ਤੁਸੀਂ ਦੇਖ ਰਹੇ ਸੀ Gallan Khetan Diya।